ਪਾਵਨ ਯੋਗ ਵਸ਼ਿਸ਼ਟ ਕੀ ਹੈ ਜੀ? ਭਗਵਾਨ ਵਾਲਮੀਕੀ ਮਹਾਰਾਜ ਦੀ ਸਭ ਤੋਂ ਪਹਿਲੀ ਰਚਨਾ ਹੈ। ਸਭ ਤੋਂ ਪਹਿਲੀ ਰਚਨਾ ਪਾਵਨ ਯੋਗ ਵਸ਼ਿਸ਼ਟ। ਬਹੁਤ ਸਾਰੇ ਲੋਕ ਕਹਿੰਦੇ ਰਾਮਾਇਣ ਪਹਿਲੀ ਰਚਨਾ ਹੈ। ਨਹੀਂ, ਰਾਮਾਇਣ ਦੂਸਰੀ ਰਚਨਾ ਹੈ। ਰਾਮਾਇਣ ਤੋਂ ਵੀ ਪਹਿਲੇ ਪ੍ਰਮਾਤਮਾ ਨੇ ਇੱਕ ਗ੍ਰੰਥ ਲਿਖ ਦਿੱਤਾ ਹੈ ਜਿਹਦਾ ਨਾਮ ਹੈ ਯੋਗ ਵਸ਼ਿਸ਼ਟ। ਉਹ ਰਾਮਾਇਣ ਤੋਂ ਵੀ ਪਹਿਲੇ ਲਿਖਿਆ ਹੋਇਆ ਗ੍ਰੰਥ ਹੈ। ਰਾਮਾਇਣ ਦੂਸਰੇ ਨੰਬਰ ਤੇ ਲਿਖਿਆ ਹੋਇਆ ਗ੍ਰੰਥ ਹੈ। ਹੁਣ ਯੋਗ ਵਸ਼ਿਸ਼ਟ ਕੀ ਕਰਦਾ ਹੈ? ਇਸ ਜੀਵਨ ਨੂੰ ਮੈਨੇਜ ਕਰਦਾ ਹੈ। ਜਿਹੜਾ ਤੁਹਾਡਾ ਜੀਵਨ ਹੈ ਨਾ, ਇਹਨੂੰ ਸਹੀ ਮਾਇਨੇ 'ਚ ਜੀਵਨ ਬਣਾਉਂਦਾ ਹੈ। ਤੁਹਾਨੂੰ ਜ਼ਿੰਦਗੀ ਜੀਣ ਦੀ ਟੈਕਨੀਕ ਦਿੰਦਾ ਹੈ। ਤੁਸੀਂ ਜੀਵਨ ਨੂੰ ਕਿੱਦਾਂ ਸੰਭਾਲ ਕੇ ਜਿੰਨਾ ਵੀ ਤੁਹਾਡੇ ਕੋਲ ਹੈ ਉਹਨੂੰ ਬਹੁਤ ਪਿਓਰ ਤਰੀਕੇ ਨਾਲ ਜੀਣਾ ਹੈ, ਉਹ ਯੋਗ ਵਸ਼ਿਸ਼ਟ ਹੈ। ਬਹੁਤ ਸਪੈਸ਼ਲ ਤਰੀਕੇ ਨਾਲ ਜੀਣਾ। ਹੁਣ ਯੋਗ ਵਸ਼ਿਸ਼ਟ ਵਿੱਚ ਪ੍ਰਮਾਤਮਾ ਲਿਖਦੇ ਨੇ, ਵਿਅਕਤੀ ਜਿੰਨਾ ਚਿਰ ਚਾਹਵੇ ਇਸ ਸੰਸਾਰ ਵਿੱਚ ਸਵਸਥ ਰਹਿ ਸਕਦਾ ਹੈ, ਜਿੰਨਾ ਚਿਰ ਚਾਹਵੇ, ਜਿੱਦਾਂ ਦੇ ਵਿਚਾਰ ਅਪਣਾਉਣਾ ਚਾਹਵੇ ਉਦਾਂ ਦੇ ਵਿਚਾਰਾਂ ਦਾ ਭੰਡਾਰ ਪੈਦਾ ਕਰ ਸਕਦਾ ਹੈ। ਆਪਣੇ ਆਪਣੇ ਜੀਵਨ ਨੂੰ ਜਿੱਦਾਂ ਦਾ ਰੂਪ ਦੇਣਾ ਚਾਹਵੇ। ਹੁਣ ਕਈ ਵਾਰ ਵੇਲ ਹੁੰਦੀ ਨਾ ਆਪਣੇ ਘਰ ਦੇ ਬਾਹਰ ਵੇਲ, ਕੋਈ ਤੁਸੀਂ ਪਲਾਂਟ ਲਗਾਓ ਵੇਲ, ਤੁਸੀਂ ਉਹਨੂੰ ਡੋਰੀ ਪਾ ਕੇ ਜਿੱਧਰ ਨੂੰ ਤੋਰ ਦੋਗੇ ਕੀ ਹੁੰਦਾ? ਉਧਰ ਨੂੰ ਉਧਰ ਨੂੰ ਤੁਰ ਪੈਂਦੀ ਨਾ। ਤੁਸੀਂ ਆਪਣੇ ਕਮਰੇ 'ਚ ਲੈ ਜਾਓ, ਉਹਨੇ ਕਮਰੇ 'ਚ ਹੀ ਚੱਲ ਜਾਣਾ। ਹੁੰਦਾ ਨਾ ਇਦਾਂ, ਕਿਉਂਕਿ ਤੁਸੀਂ ਕੀ ਕੀਤਾ, ਉਹਨੂੰ ਡਾਇਰੈਕਸ਼ਨ ਦਿੱਤੀ। ਉਦਾਂ ਹੀ ਇਹ ਜੀਵਨ ਹੈ, ਇਹਨੂੰ ਡਾਇਰੈਕਸ਼ਨ ਜਿੱਦਾਂ ਦੀ ਦਿਓਗੇ ਜੀਵਨ ਉਦਾਂ ਦਾ ਹੀ, ਜਿੱਦਾਂ ਦੀ ਡਾਇਰੈਕਸ਼ਨ ਦਿਓਗੇ। ਜੀਵਨ ਨੂੰ ਸੋਹਣਾ ਕਰਨ ਵਾਸਤੇ ਵਾਲਮੀਕੀ ਮਹਾਰਾਜ ਦੇ ਗ੍ਰੰਥ ਨੂੰ ਪੜ੍ਹੋ। ਕੋਈ ਤੁਹਾਨੂੰ ਕੀ ਕਹਿੰਦਾ, ਕੋਈ ਨਹੀਂ ਕਹਿੰਦਾ, ਤੁਸੀਂ ਖੁਦ ਪੜ੍ਹਨਾ ਸ਼ੁਰੂ ਕਰੋ। ਉਹਨੂੰ ਆਪਣੀ ਜ਼ਿੰਮੇਵਾਰੀ ਸਮਝੋ, ਜ਼ਰੂਰਤ ਸਮਝੋ। ਔਰ ਮਹਾਰਾਜ ਜੀ ਲਿਖਦੇ ਨੇ, ਹੁਣ ਸੌਖੀਆਂ ਸੌਖੀਆਂ ਚੀਜ਼ਾਂ ਦੋ ਚਾਰ ਆਪਣੀਆਂ ਸਾਂਝੀਆਂ ਕਰਨੀਆਂ ਮੈਂ ਤੁਹਾਡੇ ਨਾਲ, ਤੁਹਾਨੂੰ ਸਮਝ ਲੱਗ ਜਾਣਾ ਕਿ ਯੋਗ ਵਸ਼ਿਸ਼ਟ ਨੇ ਕੀ ਅਸਰ ਕੀਤਾ। ਪਹਿਲੇ ਨੰਬਰ ਤੇ ਤਾਂ ਜਿਹੜੇ ਲੋਕ ਹੈ ਇਸ ਸੰਸਾਰ ਦੇ, ਆਪਾਂ ਦਿਨ ਵਿਚਾਰਦੇ ਆਂ। ਦਿਨ ਕਈ ਲੋਕ ਇੱਥੇ ਬੈਠੇ ਨਾ ਦਿਨ ਵਿਚਾਰਦੇ ਆ। ਦਿਨ ਵਿਚਾਰਨਾ ਸਮਝ ਆ ਰਹੀ ਗੱਲ? ਅਸੀਂ ਜੀ ਦਿਨ ਵਿਚਾਰਦੇ ਆਂ, ਅੱਜ ਮੰਗਲਵਾਰ ਹੈ, ਨਹਾਉਣਾ ਨਹੀਂ ਹੈ, ਅੱਜ ਵੀਰਵਾਰ ਹੈ, ਕੱਪੜੇ ਨਹੀਂ ਧੋਣੇ, ਅੱਜ ਸ਼ਨੀਵਾਰ ਹੈ, ਆਹ ਨਹੀਂ ਕਰਨਾ। ਹੈਗੇ ਨਾ ਦਿਨ ਵਿਚਾਰਦੇ। ਭਰਦਵਾਜ ਜੀ ਪੁੱਛਦੇ ਨੇ, ਕਹਿੰਦੇ ਪਿਤਾ ਜੀ ਇਹ ਸਪਤਾਹਿਕ ਕਿਹਨੇ ਬਣਾਇਆ? ਸਪਤਾਹਿਕ ਮਤਲਬ ਜਿਹੜਾ ਹਫਤਾ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, ਸੱਤ ਦਿਨ ਹੈ ਜੀ। ਭਰਦਵਾਜ ਜੀ ਕਹਿੰਦੇ ਪਿਤਾ ਜੀ ਇਹ ਸਪਤਾਹਿਕ ਕਿਹਨੇ ਬਣਾਇਆ ਹੈ? ਵਾਲਮੀਕੀ ਮਹਾਰਾਜ ਕਹਿੰਦੇ ਇਹ ਜਿਹੜੇ ਸਪਤਾਹਿਕ ਹੈ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, ਇਹ ਬਣਾਏ ਬੰਦੇ ਨੇ। ਕੁਦਰਤ ਨੇ ਸਿਰਫ ਦੋ ਬਣਾਏ ਹੈ, ਇੱਕ ਦਿਨ ਤੇ ਦੂਸਰੀ ਰਾਤ, ਦੋ ਹੈ। ਇਸ ਕਰਕੇ ਦਿਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕੋਈ ਲੋੜ ਨਹੀਂ ਹੈਗੀ ਦਿਨਾਂ ਤੋਂ ਡਰਨ ਦੀ।
ਸੋਮ ਮੰਗਲ ਬੁੱਧ ਵੀਰ ਬਣਾਏ ਬੰਦੇ ਨੇ, ਤੇ ਬੰਦਾ ਆਪ ਬਣਾ ਕੇ ਆਪ ਹੀ ਡਰੀ ਜਾ ਰਿਹਾ, ਆਪੇ ਡਰੀ ਜਾ ਰਿਹਾ ਉਹਦੇ ਤੋਂ। ਅੱਛਾ, ਪੱਥਰ ਕਿਹਨੇ ਕੱਟਿਆ? ਬੰਦੇ ਨੇ। ਉਹ ਚੋਂ ਮੂਰਤੀ ਕਿਹਨੇ ਬਣਾਈ? ਬੰਦੇ ਨੇ। ਹੁਣ ਉਹਨੂੰ ਮੱਥਾ ਕੌਣ ਟੇਕਦਾ? ਬੰਦਾ। ਉਹ ਤੋਂ ਡਰਦਾ ਕੌਣ ਹੈ? ਆਪੇ ਡਰੀ ਜਾਂਦਾ, ਆਪੇ ਡਰੀ ਜਾਂਦਾ ਉਹਦੇ ਤੋਂ। ਐਦਾਂ ਹੀ ਸੋਮ ਮੰਗਲ ਬੁੱਧ ਵੀਰ ਸ਼ੁੱਕਰ ਬਣਾ ਕੇ ਬੰਦਾ ਆਪੇ ਡਰੀ ਜਾ ਰਿਹਾ। ਇੱਕ ਭੈਣ ਅਮਰੀਕਾ 'ਚ ਰਹਿੰਦੀ, ਉਹਨੇ ਇੱਕ ਦਿਨ ਮੈਨੂੰ ਫੋਨ ਕੀਤਾ ਤੇ ਮੇਰੇ ਨਾਲ ਗੱਲ ਹੋਈ ਤੇ ਕਹਿੰਦੀ ਜੀ ਅੱਜ ਸਾਡੇ ਅੱਜ ਸਾਡੇ ਬੁੱਧਵਾਰ ਆ ਜੀ। ਮੈਂ ਕਿਹਾ ਭੈਣ ਤੁਹਾਡੇ ਤਾਂ ਮੰਗਲਵਾਰ ਹੈ ਅੱਜ। ਨਹੀਂ ਨਹੀਂ ਸਾਡੇ ਉਹ ਇੰਡੀਆ ਹੀ ਤੁਰੀ ਫਿਰਦੀ, ਦਿਮਾਗ ਉਹਦਾ ਇੰਡੀਆ, ਦਿਮਾਗ ਕਿੱਥੇ ਹੈ? ਉਹ ਇੱਥੇ ਦੇ ਹਿਸਾਬ ਨਾਲ ਮਨਾਈ ਜਾਂਦੀ। ਮੈਂ ਕਿਹਾ ਭੈਣ ਉੱਥੇ ਮੰਗਲਵਾਰ ਹੈ, ਉੱਥੇ ਦੇ ਹਿਸਾਬ ਨਾਲ ਜ਼ਿੰਦਗੀ ਜੀ, ਮਤਲਬ ਉੱਥੇ ਪਹੁੰਚ ਕੇ ਵੀ ਬੰਦਾ ਉਹੀ ਦਿਮਾਗ। ਅੱਜ ਜੀ ਸਾਡੇ ਅੱਜ ਬੁੱਧਵਾਰ ਹੈ ਜੀ, ਹੈ ਮੰਗਲਵਾਰ ਸੀ ਉੱਥੇ, ਕਿਉਂਕਿ ਉਹ ਇੱਥੇ ਦੇ ਤਿਉਹਾਰਾਂ ਦੇ ਹਿਸਾਬ ਨਾਲ। ਅੱਛਾ, ਜਿਹੜੇ ਦਿਨ ਵਿਚਾਰਦੇ ਸੁਣਿਓ, ਦਿਨ ਵਿਚਾਰ ਲਓ ਕੋਈ ਗੱਲ ਨਹੀਂ, ਪਰ ਇੱਕ ਚੀਜ਼ ਨਾਲ ਐਡ ਕਰ ਲਿਓ। ਜਿੱਦਣ ਹੋਵੇ ਮੰਗਲਵਾਰ, ਤੁਸੀਂ ਆਪਣਾ ਜਿੱਦਾਂ ਵਿਚਾਰਨਾ ਵਿਚਾਰੋ, ਪਰ ਨਾਲ ਇੱਕ ਚੀਜ਼ ਸੈੱਟ ਕਰ ਦਿਓ ਵੀ ਅੱਜ ਹੈਗਾ ਮੰਗਲਵਾਰ, ਮੈਂ ਅੱਜ ਝੂਠ ਨਹੀਂ ਬੋਲਣਾ। ਦੁਨੀਆ ਤੇ ਘੇ ਦੇ ਘੜੇ ਰੁੜ ਜਾਣ, ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਮੇਰਾ ਭਾਵੇਂ ਨੁਕਸਾਨ ਹੋ ਜਾਵੇ ਜ਼ਿੰਦਗੀ ਭਰ ਦਾ, ਪਰ ਮੈਂ ਝੂਠ ਨਹੀਂ ਬੋਲਣਾ ਕਿਉਂਕਿ ਅੱਜ ਮੰਗਲਵਾਰ ਹੈ। ਐਦਾਂ ਵੀ ਵਿਚਾਰੋ ਨਾ, ਦਿਨ ਵਿਚਾਰੋਗੇ। ਹੁਣ ਇਹਦੇ ਨਾਲ ਹੋਣਾ ਕੀ, ਇਹਦੇ ਨਾਲ ਫਾਇਦਾ ਕੀ ਹੋਣਾ? ਸੁਣੋ, ਇਹਦੇ ਨਾਲ ਫਾਇਦਾ ਕੀ ਹੋਣਾ? ਇਹਦੇ ਨਾਲ ਫਾਇਦਾ ਇਹ ਹੋਣਾ ਕਿ ਤੁਸੀਂ ਪ੍ਰੈਕਟਿਸ ਕਰਨ ਲੱਗ ਜਾਣਾ ਸੱਚ ਦੀ। ਮੰਨ ਲਓ ਮੰਗਲਵਾਰ ਹੈ, ਤੁਸੀਂ ਆਪਣਾ ਜੋ ਕਰਦੇ ਹੋ ਵਿਚਾਰ ਲਓ, ਨਾਲ ਇੱਕ ਚੀਜ਼ ਐਡ ਕਰ ਲਓ ਵੀ ਮੈਂ ਝੂਠ ਨਹੀਂ ਬੋਲਣਾ। ਤੁਸੀਂ ਮੰਗਲਵਾਰ ਨਹੀਂ ਬੋਲਿਆ, ਹਫ਼ਤੇ 'ਚ ਇੱਕ ਮੰਗਲਵਾਰ ਹੈ, ਮਹੀਨੇ 'ਚ ਚਾਰ ਮੰਗਲਵਾਰ ਹੈ, ਇਹਦਾ ਮਤਲਬ ਮਹੀਨੇ 'ਚ ਚਾਰ ਦਿਨ ਤੁਸੀਂ ਝੂਠ ਨਹੀਂ ਬੋਲਿਆ। ਤੇ ਸਾਲ ਵਿੱਚ ਤੁਸੀਂ ਪੰਜਾਹ, ਬਵੰਜਾ, ਛਪੰਜਾ ਵਾਰ ਝੂਠ ਨਹੀਂ ਬੋਲਿਆ। ਤੇ ਤੁਹਾਡੀ ਪ੍ਰੈਕਟਿਸ, ਜੇ ਤੁਸੀਂ ਇੱਕ ਦਿਨ ਨਹੀਂ ਬੋਲਿਆ, ਜੇ ਪ੍ਰੈਕਟਿਸ ਹੋਣ ਲੱਗ ਗਈ ਫਿਰ ਦੂਜੇ ਦਿਨ ਵੀ ਨਹੀਂ ਬੋਲੋਗੇ, ਫਿਰ ਤੀਜੇ ਦਿਨ ਵੀ ਨਹੀਂ ਬੋਲੋਗੇ, ਫਿਰ ਚੌਥੇ ਦਿਨ ਵੀ ਨਹੀਂ ਬੋਲੋਗੇ, ਫਿਰ ਤੁਸੀਂ ਬੋਲਣਾ ਹੀ ਬੰਦ ਕਰ ਦਿਓਗੇ। ਹੁਣ ਪ੍ਰੈਕਟਿਸ ਤਾਂ ਸ਼ੁਰੂ ਕਰੋ। ਅੱਜ ਵੀਰਵਾਰ ਹੈ, ਮੈਂ ਅੱਜ ਬੇਈਮਾਨੀ ਨਹੀਂ ਕਰਨੀ। ਜਿੰਨੇ ਦੀ ਚੀਜ਼ ਆਈ ਉਹ 'ਚੋਂ ਥੋੜ੍ਹੇ ਜਿਹੇ ਪੈਸੇ ਕਮਾ ਕੇ ਲੋਕਾਂ ਨੂੰ ਦੇ ਦੇਣੀ, ਇਹ ਨਹੀਂ ਕਿ ਦੋ ਵਾਲੀ ਪੰਜਾਹ ਦੀ ਵੇਚਣੀ। ਅੱਜ ਵੀਰਵਾਰ ਹੈ, ਮੈਂ ਨਹੀਂ ਬੇਈਮਾਨੀ ਕਰਨੀ। ਇਹ ਕਰੋ ਨਾ ਨਾਲ, ਇਹਦੇ ਨਾਲ ਕੀ ਹੋਣਾ? ਇਹਦੇ ਨਾਲ ਹੋਣਾ ਕਿ ਤੁਹਾਨੂੰ ਸਬਰ ਆਉਣ ਲੱਗ ਜਾਣਾ।
ਤੁਹਾਨੂੰ ਤੁਹਾਡੀ ਮਿਹਨਤ ਦੀ ਕਮਾਈ 'ਚ ਵੈਸੇ ਨਹੀਂ ਆਉਂਦਾ ਕਿਸੇ ਨੂੰ, ਸਬਰ ਆਉਣ ਲੱਗ ਜਾਂਦਾ, ਕਿਉਂਕਿ ਤੁਸੀਂ ਕਹਿਣਾ ਅੱਜ ਮੈਂ ਸਿਰਫ ਓਨਾ ਹੀ ਕਮਾਇਆ ਜਿੰਨਾ ਮੈਨੂੰ ਮੇਰੇ ਵਾਸਤੇ ਠੀਕ ਸੀ, ਮੇਰਾ ਦਿਨ ਬੜਾ ਪਿਆਰਾ ਲੰਘਿਆ। ਤੁਸੀਂ ਰੋਜ਼ ਦੀ ਪ੍ਰੈਕਟਿਸ ਹੋ ਜਾਣੀ ਤੁਹਾਡੀ, ਤੁਸੀਂ ਰੋਜ਼ ਇੱਦਾਂ ਹੀ ਟਿਕ ਜਾਣਾ। ਕੋਈ ਵੀ ਚੀਜ਼ ਆ ਉਹ ਪ੍ਰੈਕਟਿਸ ਨਾਲ ਹੁੰਦੀ ਪਿਆਰਿਓ, ਪ੍ਰੈਕਟਿਸ ਦੇ ਨਾਲ। ਕਈ ਲੋਕ ਆਂਡਾ ਮੀਟ ਛੱਡ ਕੇ ਕਹੀ ਜਾਂਦੇ ਅਸੀਂ ਧਰਮੀ ਆ, ਅਸੀਂ ਜੀ ਆਂਡਾ ਨਹੀਂ ਖਾਂਦੇ। ਮੈਂ ਕਿਹਾ ਭਰਾਵਾ ਗਰੀਬਾਂ ਦਾ ਹੱਕ ਤਾਂ ਖਾਂਦੇ ਆ, ਕਿਸੇ ਦਾ ਹੱਕ ਖਾਈ ਜਾਂਦੇ, ਉੱਦਾਂ ਆਂਡਾ ਛੱਡਿਆ ਹੋਇਆ। ਛੱਡਣੀ ਤਾਂ ਬੇਈਮਾਨੀ ਛੱਡੋ, ਛੱਡਣਾ ਤਾਂ ਝੂਠ ਬੋਲਣਾ ਛੱਡੋ, ਛੱਡਣੀ ਤਾਂ ਈਰਸ਼ਾ ਛੱਡੋ, ਛੱਡਣੀ ਤਾਂ ਨਫ਼ਰਤ ਛੱਡੋ, ਛੱਡਣਾ ਤਾਂ ਇੱਕ ਦੂਜੇ ਦੀ ਚੁਗਲੀ ਛੱਡੋ। ਇੱਥੇ ਆਂਡਾ ਮੀਟ ਛੱਡ ਕੇ ਕਹੀ ਜਾਂਦੇ ਅਸੀਂ ਧਰਮੀ ਹਾਂ। ਧਰਮੀ ਹੁੰਦਾ ਜੋ ਧਰਮ ਦੀ ਪਾਲਣਾ ਕਰਦਾ ਹੈ। ਧਰਮੀ ਕੱਪੜਿਆਂ ਨਾਲ ਨਹੀਂ ਹੁੰਦਾ। ਜਿੱਦਾਂ ਮੇਰੇ ਆ ਕੱਪੜੇ ਪਾਏ ਨਾ, ਮੈਨੂੰ ਜਰਮਨ ਇੱਕ ਭੈਣ ਮਿਲੀ ਏਅਰਪੋਰਟ ਤੇ, ਉਹ ਇਦਾਂ ਦੇਖੀ ਜਾਵੇ ਸਾਰਿਆਂ ਦੇ ਵਿੱਚ, ਦੋ ਤਿੰਨ ਸੌ ਲੋਕ ਸੀ ਏਅਰਪੋਰਟ ਤੇ, ਤਾਂ ਮੈਂ ਦੇਖ ਲਿਆ ਆਂਟੀ ਨੂੰ, ਮੈਨੂੰ ਉਹ ਡਿੱਗਣ ਨੂੰ ਫਿਰੇ ਵਿਚਾਰੀ, ਇਦਾਂ ਦੇਖੀ ਜਾਵੇ, ਉਹਨੂੰ ਫਿਕਰ ਪਿਆ ਹੋਇਆ ਸੀ ਇਹਨੇ ਗਲ 'ਚ ਫੋਟੋ ਕਿਹਦੀ ਪਾਈ ਹੋਈ, ਮੈਂ ਦੇਖ ਲਵਾਂ। ਇੰਨੀ ਟੈਨਸ਼ਨ ਹੁੰਦੀ ਲੋਕਾਂ ਦਾ। ਪਰ ਉਹ ਜਿਹੜੇ ਲੋਕ ਨਹੀਂ ਕਿਸੇ ਵੱਲ ਦੇਖਦੇ, ਉਹ ਜੇ ਦੇਖਦੇ ਹੈਲੋ ਹਾਏ ਵਿਦਰ ਸੈਨ how are you, ਇਦਾਂ ਕਰਕੇ ਲੰਘ ਜਾਂਦੇ, ਕੋਈ ਤੀੜੀ ਤੱਕ ਨਹੀਂ ਆਉਂਦੀ। ਫਿਰ ਮੈਂ ਕਿਹਾ ਆਂਟੀ ਜੀ ਕੀ ਹਾਲ ਚਾਲ, ਤੁਸੀਂ ਮੈਨੂੰ ਕਿੱਦਾਂ ਪਛਾਣਿਆ? ਮੈਂ ਕਿਹਾ ਤੁਹਾਡੀਆਂ ਮੱਥੇ ਦੀਆਂ ਤੀੜੀਆਂ ਨੇ, ਪੰਜ ਸੌ ਬੰਦਿਆਂ 'ਚ ਵੀ ਤੁਹਾਡੀ ਪਹਿਚਾਣ। ਤੁਹਾਨੂੰ ਟੈਨਸ਼ਨ ਪਈ ਹੋਈ ਪਤਾ ਨਹੀਂ ਕੌਣ ਲੰਘ ਚੱਲਾ ਮੇਰੇ ਲਾਗੇ ਦੀ। ਕਹਿੰਦੇ ਤੁਸੀਂ ਕੀ ਕਰਦੇ? ਮੈਂ ਕਿਹਾ ਮੈਂ ਟੂਣੇ ਕਰਦਾ, ਕਰਵਾਣਾ। ਮਤਲਬ ਕੈਸਾ ਮਾਈਂਡ ਹੈ ਸਾਡਾ ਵੀ ਕੀ ਲੈਣਾ ਦੇਣਾ ਤੁਸੀਂ ਭਾਈ, ਕੌਣ ਕੀ ਕਰਦਾ ਕੌਣ ਨਹੀਂ ਕਰਦਾ। ਉੱਥੇ ਵੀਹ ਸਾਲ ਹੋ ਗਏ ਇੱਕ ਆਪਣਾ ਪਰਿਵਾਰ ਰਹਿੰਦਾ, ਵੀਹ ਬਾਈ ਸਾਲ। ਉਹ ਇੱਕ ਦਿਨ ਕੰਮ ਤੇ ਚਲ ਗਿਆ, ਮੈਂ ਉਹਨਾਂ ਦੇ ਘਰ ਸੀ ਤੇ ਲਾਗੇ ਇੱਕ ਪਾਰਕ ਸੀ, ਮੈਂ ਘੁੰਮਦਾ ਘੁੰਮਦਾ ਚਲਾ ਗਿਆ ਲੋਕ ਲਾ ਕੇ, ਤੇ ਬੱਚੇ ਮੈਨੂੰ ਮਿਲ ਗਏ। ਮੈਂ ਉਹਨਾਂ ਨਾਲ ਦੋ ਤਿੰਨ ਘੰਟੇ ਖੇਡਿਆ। ਦੋ ਤਿੰਨ ਘੰਟੇ ਜਦੋਂ ਖੇਡਿਆ ਤੇ ਮੈਂ ਵਾਪਸ ਆਇਆ ਤੇ ਉਹਨਾਂ ਨੂੰ ਮੈਂ ਕਿਹਾ ਬਾਊ ਜੀ ਵੀ ਮੈਂ ਤਾਂ ਅੱਜ ਬਹੁਤ ਵਧੀਆ ਦਿਨ ਮੇਰਾ ਲੰਘਿਆ। ਕਹਿੰਦੇ ਜੀ ਕਿੱਦਾਂ? ਮੈਂ ਕਿਹਾ ਤੁਹਾਡੇ ਗੁਆਂਢੀਆਂ ਦੇ ਬੱਚੇ ਸੀ ਤਿੰਨ ਚਾਰ। ਕਹਿੰਦਾ ਇਹਨਾਂ ਦੇ ਬੱਚੇ ਵੀ ਹੈਗੇ ਆ? ਮੈਂ ਕਿਹਾ ਹਾਂਜੀ। ਕਹਿੰਦਾ ਮੈਨੂੰ ਬਾਈ ਸਾਲ ਹੋ ਗਏ, ਮੈਨੂੰ ਨਹੀਂ ਪਤਾ ਇਹਨਾਂ ਦੇ ਘਰੇ ਕੌਣ ਰਹਿੰਦਾ, ਕਿੰਨੀਆਂ ਕੁੜੀਆਂ ਕਿੰਨੇ ਲੜਕੇ ਐ, ਕੌਣ ਕੌਣ ਹੈਗੇ। ਕਹਿੰਦਾ ਇਹਨਾਂ ਦੇ ਬੱਚੇ ਵੀ ਆ। ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਬਾਈ ਸਾਲ ਤੋਂ ਉੱਥੇ ਰਹਿ ਰਹੇ ਆ, ਇਹ ਨਹੀਂ ਪਤਾ ਗੁਆਂਢੀਆਂ ਦੇ ਕਿੰਨੇ ਮੈਂਬਰ ਐ। ਇੱਥੇ ਸਾਡੇ ਪੰਜਾਬ ਵਾਲਿਆਂ ਦਾ ਅੱਧਾ ਮੰਜਾ ਅੰਦਰ ਹੁੰਦਾ ਤੇ ਅੱਧਾ ਮੰਜਾ ਬਾਹਰ ਹੁੰਦਾ, ਕਿਹਦੇ ਘਰ ਕੌਣ ਆਇਆ ਕਿਹਦੇ ਘਰ ਕੌਣ ਨਹੀਂ ਆਇਆ, ਸਾਰੀ ਦਿਹਾੜੀ ਸਾਡਾ ਦਿਮਾਗ ਉਧਰ ਹੀ ਹੁੰਦਾ। ਜੇ ਕੋਈ ਕਾਲਾ ਲਿਫਾਫਾ ਲੈ ਕੇ ਲੰਘ ਗਿਆ ਨਾ, ਮੀਟ ਬਣਾਉਣਾ ਅੱਜ।
ਕਾਲੇ ਲਿਫਾਫੇ 'ਚ ਕੁਝ ਹੋਰ ਵੀ ਤਾਂ ਹੋ ਹੀ ਸਕਦਾ ਹੈ। ਮਤਲਬ ਜੇ ਕਿਸੇ ਦੇ ਘਰ ਕੋਈ ਰਿਸ਼ਤੇਦਾਰ ਵੀ ਆ ਗਿਆ ਨਾ ਪੁਲਿਸ ਦੀ ਵਰਦੀ ਪਾ ਕੇ, ਨਾ ਕਹਿਣਾ ਪਰਮਾਰਥੀ ਜੀ ਦੇ ਘਰੇ ਪੁਲਿਸ ਬੜੀ ਆਈ ਹੋਈ ਅੱਜ। ਉਹ ਭਾਵੇਂ ਕੋਈ ਯਾਰ ਦੋਸਤ ਮਿਲਣ ਆਇਆ ਹੋਵੇ ਕਿਸੇ ਨੂੰ, ਕਿਉਂਕਿ ਸਾਡਾ ਮਾਈਂਡ, ਇਹ ਚੀਜ਼ਾਂ ਅਸੀਂ ਜੋ ਆਪਣੇ ਅੰਦਰ ਅਬਜ਼ਰਵ, ਆਪਣੇ ਅੰਦਰ ਅਸੀਂ ਸਟੋਰ ਕੀਤੀਆਂ ਹੋਈਆਂ ਨਾ, ਉਹ ਚੀਜ਼ਾਂ ਕੰਮ ਕਰ ਰਹੀਆਂ। ਥੋੜਾ ਜਿਹਾ ਆਪਾਂ ਹੱਸੇ ਖੇਡੇ ਆ, ਪਰ ਮੈਂ ਪੁਆਇੰਟ ਤੇ ਆ ਗਿਆ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ। ਇਹਨੂੰ ਸਾਫ਼ ਕਰੋ ਜਿੰਨਾ ਹੋ ਸਕਦਾ ਹੈ। ਉਹਨਾਂ ਦੀ ਜ਼ਿੰਦਗੀ ਹੈ, ਉਹਨਾਂ ਨੂੰ ਜੀਣ ਦਿਓ। ਉਹਨਾਂ ਦੀ ਜ਼ਿੰਦਗੀ ਤੇ ਅਧਿਕਾਰ ਕਿਹਦਾ ਹੈ? ਉਹਦਾ ਹੈ। ਤੁਹਾਡਾ ਕੋਈ ਅਧਿਕਾਰ ਨਹੀਂ ਹੈਗਾ। ਉਹਨਾਂ ਦੀ ਜ਼ਿੰਦਗੀ ਉਹਨਾਂ ਦੀ ਹੈ, ਤੁਹਾਡੀ ਜ਼ਿੰਦਗੀ। ਤੁਹਾਡੀ ਆਦਤ ਕਿਉਂ ਹੈ ਕਿਸੇ ਦੀ ਜ਼ਿੰਦਗੀ 'ਚ ਇੰਟਰਫੇਅਰ ਕਰਨ ਦੀ? ਨਿਊਜ਼ੀਲੈਂਡ ਵਿੱਚ ਇੱਕ ਬੱਚੀ ਸੀ, ਇੰਡੀਆ ਤੋਂ ਗਈ ਸੀ ਪੜ੍ਹਨ। ਆ ਜਿਹੜੇ ਫੇਸਬੁੱਕ ਮਹਾਰਾਜ ਬਣੇ ਹੋਏ ਨਾ, ਇੰਟਰਨੈਟ ਮਹਾਰਾਜ, ਉਹ ਬੱਚੀ ਉੱਥੇ ਪੜ੍ਹਨ ਗਈ, ਮਾਂ-ਬਾਪ ਦਾ ਸੁਪਨਾ ਪੂਰਨ ਕਰਨ ਗਈ। ਉਹਦੀ ਆਪਣੀ ਕਾਇਆ ਹੈ, ਕਾਇਆ ਮਤਲਬ ਉਹਦਾ ਸਰੀਰ ਹੈ। ਉਹਨੇ ਕੱਪੜੇ ਪਾਏ, ਉਹਦਾ ਮਨ ਹੈ ਜੋ ਮਰਜ਼ੀ ਪਾਵੇ। ਬੁਰਾਈ ਕੱਪੜਿਆਂ 'ਚ ਨਹੀਂ ਹੁੰਦੀ, ਬੁਰਾਈ ਹੁੰਦੀ ਨਜ਼ਰੀਏ 'ਚ। ਕੱਪੜਿਆਂ 'ਚ ਕੋਈ ਬੁਰਾਈ? ਉੱਥੇ ਤਾਂ ਧੀਆਂ ਭੈਣਾਂ ਅੱਧੇ ਕੱਪੜਿਆਂ 'ਚ ਫਿਰਦੀਆਂ, ਕੀ ਉੱਥੇ ਕਿੰਨੀਆਂ ਕੁ ਪ੍ਰੋਬਲਮ ਹੁੰਦੀਆਂ ਜੀ? ਕਿੰਨੇ ਕੁ ਕ੍ਰਾਈਮ ਹੁੰਦੇ ਉਹਨਾਂ ਦੇਸ਼ਾਂ 'ਚ? ਨਜ਼ਰੀਏ 'ਚ ਪ੍ਰੋਬਲਮ ਹੈ, ਕੱਪੜਿਆਂ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਬੱਚੀ ਨੇ ਕੱਪੜੇ ਪਾਏ, ਉਹਨੇ ਕਿਤੇ ਆਪਣੀ ਵੀਡੀਓ ਪੋਸਟ ਕਰਤੀ। ਇੱਕ ਨਹਾਇਤਾ ਨਿਕੰਮਾ ਕੋਈ ਬਹੁਤ ਪੜ੍ਹਿਆ ਲਿਖਿਆ ਹੋਊਗਾ, ਉਹਨੇ ਉਹਦੀ ਪੋਸਟ ਤੇ ਕਮੈਂਟ ਕਰਤਾ, ਆਪਣੀ ਗੰਦਗੀ ਫੈਲਾ ਦਿੱਤੀ। ਉਹ ਬੱਚੀ ਨੇ ਮਨ ਤੇ ਲਾ ਲਈ ਗੱਲ, ਟੈਰਿਸ ਤੇ ਗਈ, ਉੱਪਰੋਂ ਜਾ ਕੇ ਛਾਲ ਮਾਰਤੀ, ਮਰ ਗਈ। ਉਹਦਾ ਕੀ ਗਿਆ? ਉਹ ਜਿਹਨੇ ਉਹਨੂੰ ਕਮੈਂਟ ਲਿਖਿਆ, ਉਹਦਾ ਗਿਆ ਕੁਝ? ਸੋ ਤੁਹਾਡੀ ਛੋਟੀ, ਮੈਂ ਪਹਿਲੇ ਕਿਹਾ ਵੀ ਸ਼ਬਦ ਇਨਸਾਨ ਨੂੰ ਜੋੜਦੇ ਆ ਤੇ ਸ਼ਬਦ ਇਨਸਾਨ ਨੂੰ ਤੋੜਦੇ ਆ। ਉਹਨੇ ਤੋੜ ਦਿੱਤਾ ਉਸ ਬੱਚੀ ਨੂੰ। ਤੁਹਾਡਾ ਕੋਈ ਹੱਕ ਹੀ ਨਹੀਂ ਬਣਦਾ ਕਿਸੇ ਤੇ ਟਿੱਪਾ ਟਿੱਪਣੀ ਕਰਨ ਦਾ। ਕਿਸੇ ਨੂੰ ਹੁਣ ਮੈਂ ਏਦਾਂ ਆ ਜਿੱਦਾਂ ਮੈਂ ਰਹਿਣਾ, ਇਹ ਮੇਰਾ ਮਨ ਹੈ। ਜੇ ਕਿਸੇ ਨੇ ਪਗੜੀ ਬੰਨੀ ਤਾਂ ਮੈਨੂੰ ਕੀ ਪ੍ਰੋਬਲਮ ਹੈ? ਜੇ ਕਿਸੇ ਨੇ ਸੂਟ ਪਾਇਆ ਤੇ ਇਹਨਾਂ ਨੂੰ ਪ੍ਰੋਬਲਮ ਨਹੀਂ, ਜੇ ਉਹਨੇ ਪੈਂਟ ਸ਼ਰਟ ਪਾਈ ਹੈ ਤੇ ਤੁਹਾਨੂੰ ਪ੍ਰੋਬਲਮ ਕਿਉਂ ਹੈ? ਪਰ ਸਾਡਾ ਅਸੀਂ ਠੇਕਾ ਲੈ ਲਿਆ ਹੋਇਆ ਦੂਜੇ ਨੂੰ ਗਲਤ ਕਹਿਣ ਵੀ ਜਿੱਦਾਂ ਮੈਂ ਠੀਕ ਮੈਂ ਜਿੱਦਾਂ ਇਦਾਂ ਠੀਕ ਹੈ, ਉਦਾਂ ਸਾਰੇ ਗਲਤ ਹੈ। ਵੀ ਜਿਹੜਾ ਮੈਂ ਪਹਿਰਾਵਾ ਪਾਇਆ ਉਹ ਸਭ ਤੋਂ ਵਧੀਆ ਹੈ। ਦੁਨੀਆ ਤੇ ਪੁੱਛੋ ਵੀ ਸਭ ਤੋਂ ਵਧੀਆ ਇਨਸਾਨ ਕੌਣ ਹੈ, ਉਹਨੇ ਕਹਿਣਾ ਮੈਂ ਹੀ ਹਾਂ। ਕਦੇ ਵੀ ਪੁੱਛ ਕੇ ਦੇਖ ਲਿਓ। ਸਭ ਤੋਂ ਸੱਚਾ ਕੌਣ ਹੈ, ਪੁੱਛ ਕੇ ਦੇਖਿਓ, ਉਹਨੇ ਕੀ ਕਹਿਣਾ? ਮੈਂ ਹੀ ਹਾਂ।
ਵਾਲਮੀਕੀ ਮਹਾਰਾਜ ਨੇ ਲਿਖੇ ਛੇ ਅਧਿਆਏ, ਵੈਰਾਗਯ, ਮੁਮੁਕਸ਼ੂ, ਉਤਪਤੀ, ਸਥਿਤੀ, ਉਪਸ਼ਮ ਤੇ ਨਿਰਵਾਣ। ਛੇ ਅਧਿਆਏ ਲਿਖੇ। ਨਿਰਵਾਣ ਦਾ ਮਤਲਬ ਹੁੰਦਾ ਮੁਕਤੀ, ਮੋਕਸ਼। ਤੇ ਮੁਕਤੀ ਜੀਂਦੇ ਜੀ ਹੁੰਦੀ ਹੈ, ਮਰਨ ਤੋਂ ਬਾਅਦ ਨਹੀਂ ਹੁੰਦੀ। ਹੁਣ ਮੁਕਤ ਕਿੱਥੋਂ ਹੋਣਾ? ਆਹੀ ਜਿਹੜਾ ਬੰਧਨ ਮੈਂ ਦੱਸਿਆ, ਇਹ ਤੋਂ ਮੁਕਤ ਹੋ ਜਾਓ, ਤੁਹਾਡਾ ਦਿਮਾਗ ਹਲਕਾ ਹੋਣਾ ਸ਼ੁਰੂ ਹੋ ਜਾਣਾ। ਛੱਡ ਦੋ, ਜੋ ਕੋਈ ਕਰਦਾ ਉਹਨੂੰ, ਜੋ ਕੋਈ ਕਰਦਾ ਆਪਣੇ ਸਿਰ ਤੇ ਕਰਦਾ ਕਰ। ਹਾਂ, ਇੱਥੇ ਇਹ ਵੀ ਆ ਕਿ ਜੇ ਕੁਝ ਗਲਤ ਹੋ ਰਿਹਾ, ਗਲਤ ਹੋ ਰਿਹਾ, ਜੋ ਮਾਨਵਤਾ ਦੇ ਖਿਲਾਫ ਹੋ ਰਿਹਾ, ਜਿੱਦਾਂ ਕਈ ਨਸ਼ੇ ਵੇਚਦੇ ਆ, ਬੁਰੇ ਕੰਮ ਕਰਦੇ ਆ, ਇਹ ਵੀ ਨਹੀਂ ਹੈਗਾ ਕਿ ਉਹਨਾਂ ਦੇ ਬਰਾਬਰ ਖੜੇ ਨਹੀਂ ਹੋਣਾ, ਉਹਨਾਂ ਦੇ ਵਿਰੁੱਧ ਉੱਥੇ ਹੋਣਾ ਹੈ, ਕਿਉਂਕਿ ਮਾਨਵਤਾ ਕੁਦਰਤ ਨੂੰ ਬਚਾਉਣ ਦਾ ਕੰਮ ਤਾਂ ਕਰਨਾ। ਪਰ ਬਿਨਾਂ ਵਜ੍ਹਾ ਕਿਸੇ ਦੀ ਗੱਲ ਵਿੱਚ, ਬਿਨਾਂ ਵਜ੍ਹਾ ਕਿਸੇ ਤੇ ਐਵੇਂ ਹੀ ਕਮੈਂਟ ਕਰੀ ਜਾਣੇ। ਉਸ ਲੜਕੇ ਨੇ ਕਮੈਂਟ ਕੀਤਾ ਜੀ ਉਹ ਬੱਚੀ, ਮਾਂ-ਬਾਪ ਦਾ ਉਹ ਹੀਰਾ ਚਲਾ ਗਿਆ। ਕਿੰਨੇ ਸੁਪਨੇ ਦੇਖ ਕੇ ਇੱਥੋਂ ਪੈਸਾ ਲਾ ਕੇ ਉੱਥੇ ਭੇਜਿਆ ਬੱਚਾ, ਉਹ ਬੱਚੀ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਸੋ ਇਸ ਕਰਕੇ ਤੁਹਾਨੂੰ ਕਹਿੰਦੇ, ਪਤਾ ਨਹੀਂ ਤੁਹਾਡਾ ਕਿਹੜਾ ਸ਼ਬਦ ਇਦਾਂ ਦਾ ਹੋ ਸਕਦਾ ਜਿਹੜਾ ਕਿਸੇ ਨੂੰ ਤੋੜ ਦਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।